ਅੱਜ ਆਪਾਂ ਬਾਈ ਸਾਡੇ ਰਾਜਵੀਰ ਦੀ ਫਿਲਮ ਜਮਲਾ ਦਾ ਅੱਜ ਫਸਟ ਗਾਣਾ ਸੀ ਜਿਹੜਾ ਉਹ ਆਪਣੇ ਲਾਂਚ ਕੀਤਾ ਤੇ ਫਿਲਮ ਦੀ ਪ੍ਰੈਸ ਕਾਨਫਰੰਸ ਆਪਾਂ ਇਕੱਠੇ ਹੋયા ਸਾਰੀ ਸਟਾਰੀ ਸਟਾਰ ਕਾਸਟ ਸਾਰੇ ਦੋਸਤ ਮਿੱਤਰ ਉਹਦੇ ਫੈਮਿਲੀ ਰਾਜਵੀਰ ਬਾਰੇ ਗੱਲਾਂ ਬਹੁਤ ਸਾਰੀਆਂ ਨੇ ਜਿੱਦਾਂ ਕੋਈ ਭਾਜੀ ਨੇ ਦੱਸਿਆ ਵੀ ਅਸੀਂ ਫਿਲਮ ਦੇ ਹਿੱਸਾ ਨਹੀਂ ਹੈਗੇ ਜਿੱਦਾਂ ਕੰਮਰ ਹੋਇਆ ਮੈਂ ਹੋਇਆ ਐਮੀ ਹੋਰ ਬਹੁਤ ਸਾਰੇ ਹੋਰ ਵੀ ਕਲਾਕਾਰ ਭਰਾ ਆਏ ਜੋ ਥੱਲੇ ਬੈਠੇ ਆ ਪਰ ਜੇ ਰਾਜਵੀਰ ਹੁੰਦਾ ਅਸੀਂ ਫੇਰ ਵੀ ਉਹਦੇ ਨਾਲ ਫਿਲਮ ਨਹੀਂ ਪ੍ਰਮੋਸ਼ਨਾਂ ਤੇ ਜਾਣੇ ਜਾਣਾ ਸੀਗਾ ਅਲੱਗ-ਅਲੱਗ ਉਹਨੇ ਆਪਣੇ ਦੋਸਤਾਂ ਨੂੰ ਕਹਿਣੀ ਸੀਗਾ ਵੀ ਯਾਰ ਮੇਰੇ ਅੱਜ ਪਟਿਆਲੇ ਪ੍ਰਮੋਸ਼ਨ ਹੈ ਅੱਜ ਤੁਸੀਂ ਮੇਰੇ ਨਾਲ ਜਾਣਾ ਹੈ ਮੇਰੀ ਪ੍ਰਮੋਸ਼ਨ ਹੈ ਅੱਜ ਇੱਥੇ ਜਾਣਾ ਉਹ ਸਾਡਾ ਵੈਸੇ ਵੀ ਫਰਜ਼ ਸੀ ਅੱਜ ਸਾਡੇ ਨਾਲ ਹੈ ਨਹੀਂਗਾ ਉਹਦੇ ਨਾਲ ਉਹਦੀਆਂ ਇੱਕ-ਇੱਕ ਯਾਦਾਂ ਇੱਕ-ਇੱਕ ਉਹਦੇ ਨਾਲ ਜੋ ਹੰਡਾਏ ਪਾਲਨੇ ਉਹ ਸਾਡੇ ਨਾਲ ਰਹਿਣੇ ਆ ਫੈਮਿਲੀ ਨਾਲ ਪਰਿਵਾਰ ਨਾਲ ਅਸੀਂ ਪਹਿਲਾਂ ਤੋਂ ਵੀ ਸੀ ਤੇ ਹੁਣ ਵੀ ਆ ਸਾਡੀ ਮਾਂ ਸਾਡੀ ਭੈਣ ਸਾਡੀ ਬੱਚੀ ਸਾਡੀ ਅਰਸ਼ ਭੈਣ ਕੁਲ ਮਿਲਾ ਕੇ ਜਿਹੜਾ ਮੁੱਦਾ ਹੈ ਕਿ ਅੱਜ ਆਪਾਂ ਦਿੱਤੇ ਇਕੱਠੇ ਹੋਏ ਆ ਕਿ ਭਰਾ ਦੀ ਸਾਡੀ ਦੀ ਫਿਲਮ ਆ ਰਹੀ ਹੈ ਜਮਲਾ ਜਿੱਦਾਂ ਸਾਡਾ ਭਰਾ ਸੀਗਾ ਜਿੱਡੀਆਂ ਜੀਆਂ ਗਾਣਿਆਂ ਦੇ ਵਿੱਚ ਉਹਦਾ ਯੋਗਦਾਨ ਸੀ ਇੱਕ ਲੋਕ ਗਾਇਕ ਵਰਗਾ ਕਲਾਕਾਰ ਸੀ ਉਹਦੀ ਇਹ ਫਿਲਮ ਵੀ ਕਿ ਜਮਲਾ ਬਹੁਤ ਵੱਡੇ ਸਿੰਗਰ ਹੋਏ ਨੇ ਉਹਨਾਂ ਦਾ ਨਾਮ ਕਿੱਡਾ ਵੱਡਾ ਨਾਮ ਸੀ ਤੇ ਫਿਲਮ ਦਾ ਬਹੁਤ ਵੱਡਾ ਨਾਮ ਹੈ ਯਮਨ ਜੀ ਆਪਾਂ ਗੱਲ ਕਰੀਏ ਤਾਂ ਤੁਸੀਂ ਜਰੂਰ ਜਾ ਕੇ ਫਿਲਮ ਜਰੂਰ ਜਾ ਕੇ ਦੇਖਿਓ 28 ਨਵੰਬਰ ਨੂੰ ਰਿਲੀਜ਼ ਹੋਣੀ ਹੈ ਥੀਏਟਰ ਦੇ ਵਿੱਚ ਪਰਿਵਾਰਾਂ ਨਾਲ ਆਪਣੇ ਬੱਚਿਆਂ ਨਾਲ ਉਸ ਭਰਾ ਨੂੰ ਆਪਾਂ ਨੇ ਜਿੱਦਾਂ ਗਾਣਿਆਂ ਦੇ ਵਿੱਚ ਵੱਡਾ ਕੀਤਾ ਸੀ ਤੇ ਵੱਡਾ ਤਾਂ ਹੈ ਹੀ ਉਹ ਪਰ ਉਹਦੀ ਫਿਲਮ ਤੁਸੀਂ ਜਰੂਰ ਜਾ ਕੇ ਦੇਖਣੀ ਹੈ ਧੂਰ ਤੁਹਾਨੂੰ ਹੱਥ ਬਨ ਕੇ ਬੇਨਤੀ ਇਹਦਾ ਐਨੀ ਭਾਜੀ ਨੇ ਕਿਹਾ ਕਿ ਇਹ ਫਿਲਮ ਦਾ ਜੋ ਵੀ ਪੈਸਾ ਕਿਸੇ ਚੰਗੇ ਥਾਮੀ ਲੱਗਣਾ ਹੈ ਤਾ ਤੁਹਾਨੂੰ ਉਸ ਟੋਰੀਪੋਰਟ ਦੀ ਸਾਨੂੰ ਬਹੁਤ ਲੋੜ ਹੈ ਹ ਇਹ ਫਿਲਮ ਜ਼ਰੂਰ ਦੇਖਿਓ ਬਾਕੀ ਪ੍ਰੋਡਿਊਸਰਸ ਦਾ ਡਾਇਰੈਕਟਰ ਸਾਹਿਬ ਦਾ ਬਹੁਤ-ਬਹੁਤ ਸ਼ੁਕਰੀਆ ਮਿਹਰਬਾਨੀ ਕਿਉਂਕਿ ਬਹੁਤ ਸਾਰੀਆਂ ਫਿਲਮਾਂ ਸਾਡੀਆਂ ਵੀ ਕਈ ਫਿਲਮਾਂ ਬਣ ਜਾਂਦੀਆਂ ਨਹੀਂ ਰਿਲੀਜ਼ ਹੋ ਪਾਉਂਦੀਆਂ ਪਰ ਇਹਨਾਂ ਨੇ ਬਿਨਾਂ ਕਿਸੇ ਲਾਲਚ ਤੋਂ ਬਿਨਾਂ ਕਿਸੇ ਉਦੇ ਤੋਂ ਪਰਿਵਾਰ ਨਾਲ ਸੈਂਟੀ ਹਾਜ਼ਰ ਕਰਕੇ ਕੋਸ਼ਿਸ਼ ਕੀਤੀ ਹੈ ਕਿ ਫਿਲਮ ਉਹਦੀ ਜਿਹੜੀ ਲਾਸਟ ਫਿਲਮ ਸੀਗੀ ਉਹ ਆਪਾਂ ਕੱਲੇ ਕੱਲੇ ਬੱਚੇ ਤੱਕ ਪਹੁੰਚਦੀ ਪਰਿਏ ਡਿਸਟ੍ਰਿਬਿਊਟਰ ਸਾਹਿਬ ਬੈਠਿਆ ਗਏ ਤੁਸੀਂ ਸਾਰੇ ਜਰੂਰ ਸਾਥ ਦੋ ਜਾ ਕੇ ਫਿਲਮ ਦੇਖ ਕੇ ਆਇਓ ਸਾਡੇ ਭਰਾ ਦੀ ਯਮਲਾ ਫਿਲਮ ਹੈ ਤੇ ਇੰਨੀ ਕੀ ਮੇਰੇ ਕੋਲ ਗੱਲਾਂ ਨੇ ਗੱਲਾਂ ਬਹੁਤ ਸਾਰੀਆਂ ਨੇ ਉਹਦੇ ਰਾਜਵੀਰ ਵਾਲੇ ਕਰਨ ਦੀਆਂ ਸ਼ੁਰੂਆਤ ਅਸੀਂ ਇਕੱਠਿਆਂ ਨੇ ਸਾਡਾ ਇਕੱਠਿਆਂ ਦਾ ਸਟੱਡੀ ਅਗਲਾ ਟਾਈਮ ਯੂਨੀਵਰਸਿਟੀ ਅਸੀਂ ਇਕੱਠੇ ਮੈਂ ਕਮਰ ਅਸੀਂ ਹੋਸਟਲ 'ਚ ਇਕੱਠੇ ਰਹੇ ਹਾਂ ਕਮਰ ਮੇਰਾ ਸੀਨੀਅਰ ਸੀਗਾ ਤੇ ਰਾਜਵੀਰ ਮੇਰਾ 3 ਸਾਲ ਜੂਨੀਅਰ ਸੀਗਾ ਬਹੁਤ ਕੁਛ ਜਾੜੀ ਜ਼ਿੰਦਗੀ ਦੇ ਵਿੱਚ ਅਸੀਂ ਇਕੱਠਿਆਂ ਨੇ ਜਦੋਂ ਸਟ੍ਰਗਲ ਟਾਈਮ ਇਕੱਠਿਆਂ ਨੇ ਸੋਚਦੇ ਸੀ ਵੀ ਕਲਾਕਾਰ ਬਣਾਂਗੇ ਗਾਣੇ ਆਉਣਗੇ ਸਾਡੀਆਂ ਐਲਬਮ ਆਉਣਗੀਆਂ ਪਰ ਇਹਨੇ ਸੋਚਿਆ ਵੀ ਸਾਡੀਆਂ ਫਿਲਮਾਂ ਵੀ ਹੋਣਗੀਆਂ ਅਸੀਂ ਫਿਲਮਾਂ 'ਚ ਵੀ ਆਵਾਂਗੇ ਰਾਜਵੀਰ ਦੀ ਇਹ ਤੋਂ ਪਹਿਲਾਂ ਵੀ ਫਿਲਮਾਂ ਆਈਆਂ ਪਰ ਉਹਦੀ ਇਹ ਸ਼ੂਟ ਹੋਈ ਵੀ ਲਾਸਟ ਫਿਲਮ ਸੀਗੀ ਤੁਸੀਂ ਜ਼ਰੂਰ ਦੇਖਿਓ 28 ਨਵੰਬਰ ਨੂੰ ਰਿਲੀਜ਼ ਹੋਣੀ ਹੈ ਇਨਾਂ ਮੇਰੇ ਵੱਲੋਂ ਕੋਟਲੀ ਗੈਸਰ ਨੇ ਕਿ ਤੁਸੀਂ ਜਰੂਰ ਦੇਖਣੀਆਂ ਮੈਂ ਉਠਾਈ ਬਪਾ ਥੈਂਕ ਯੂ